ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਦਸਮ ਗ੍ਰੰਥ ਵਿੱਚ ਦਰਜ ਸਾਰਾ ਕਾਵਿ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਹੈ ਜਾਂ ਇਸ ਵਿੱਚ ਹਜ਼ੂਰ ਦੇ ਦਰਬਾਰੀ ਕਵੀਆਂ ਦੀਆਂ ਰਚਨਾਵਾਂ ਵੀ ਸ਼ਾਮਲ ਹਨ? ਇਹ ਸਵਾਲ ਵਿਦਵਾਨਾਂ ਦੀ ਬਹਿਸ ਦਾ ਵਿਸ਼ਾ ਰਿਹਾ ਹੈ ਅਤੇ ਅੱਜ ਵੀ ਹੈ। ਜ਼ਾਹਰ ਹੈ ਕਿ ਇਸ ਸਵਾਲ ਦਾ ਤਸੱਲੀ ਬਖਸ਼ ਜਵਾਬ ਲੱਭਣਾ ਗੈਰ ਮੁਮਕਿਨ ਹੈ, ਪਰ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਕੁਝ ਬਾਣੀਆਂ ਹਨ ਜੋ ਨਿਸ਼ਚੈ ਹੀ ਹਜ਼ੂਰ ਦੀਆਂ ਰਚਨਾਵਾਂ ਹਨ, ਪਰ ਜ਼ਿਆਦਾਤਰ ਬਿਰਤੀ ਇਹ ਚੱਲ ਪਈ ਹੈ ਕਿ ਜਿਸ ਸਵਾਲ ਦਾ ਜਵਾਬ ਨਾ ਲੱਭ ਸਕੇ, ਉਸ ਦੇ ਹੀ ਬਾਣੀ ਬਾਰੇ ਕਹਿ ਦਿੱਤਾ ਜਾਂਦਾ ਹੈ ਕਿ ਉਹ ਸਾਹਿਬਾਂ ਦੀ ਰਚਨਾ ਨਹੀਂ। ਜਦੋਂ ਭਾਈ ਮਨੀ ਸਿੰਘ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਗ੍ਰੰਥੀ ਸਨ ਤਾਂ ਉਹਨਾਂ ਨੇ ਬੜੀ ਮਿਹਨਤ ਨਾਲ ਖਿੰਡੀ ਪੁੰਡੀ ਬਾਣੀ ਇਕੱਤਰ ਕਰਕੇ ਦਸਮ ਪਾਤਸ਼ਾਹ ਦਾ ਗ੍ਰੰਥ ਤਿਆਰ ਕੀਤਾ ਸੀ। ਸੰਮਤ 1794 ਵਿੱਚ ਭਾਈ ਸਾਹਿਬ ਜੀ ਦੀ ਸ਼ਹਾਦਤ ਪਿੱਛੋਂ ਦਸਮ ਗ੍ਰੰਥ ਦਮਦਮਾ ਸਾਹਿਬ ਵਿਖੇ ਸੁਰੱਖਿਅਤ ਕੀਤਾ ਗਿਆ। ਉੱਥੇ ਇਹ ਸਵਾਲ ਪੈਦਾ ਹੋਇਆ ਕਿ ਇਸ ਵਿੱਚ ਜਿਹੜੀਆਂ ਰਚਨਾਵਾਂ ਕਲਗੀਧਰ ਦੀਆਂ ਹਨ, ਉਹਨਾਂ ਦੀ ਇੱਕ ਵੱਖਰੀ ਬੀੜ ਤਿਆਰ ਕੀਤੀ ਜਾਵੇ ਅਤੇ ਦਰਬਾਰੀ ਕਵੀਆਂ ਦੀ ਬਾਣੀ ਵੱਖ ਕਰ ਦਿੱਤੀ ਜਾਵੇ। ਇਹ ਵਿਚਾਰ ਵਟਾਂਦਰਾ ਹੋ ਰਿਹਾ ਸੀ ਕਿ ਭਾਈ ਮਹਿਤਾਬ ਸਿੰਘ ਮੀਰਾਕੋਟ ਵਾਲੇ ਉੱਥੇ ਆ ਪਹੁੰਚੇ। ਭਾਈ ਮਹਿਤਾਬ ਸਿੰਘ ਨੇ ਸੁਣਿਆ ਕਿ ਮੱਸਾ ਰੰਗੜ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਬੇਅਦਬੀ ਕਰ ਰਿਹਾ ਹੈ। ਇਹ ਸੁਣ ਕੇ ਉਹ ਇਹ ਪ੍ਰਣ ਕਰਕੇ ਤੁਰ ਪਏ ਕਿ ਮੱਸਾ ਰੰਗੜ ਦਾ ਸਿਰ ਵੱਢ ਕੇ ਲਿਆਉਣਗੇ। ਰਸਤੇ ਵਿੱਚ ਜਦ ਦਮਦਮਾ ਸਾਹਿਬ ਉਹ ਰੁਕੇ ਤਾਂ ਸਿੰਘਾਂ ਨੇ ਦਸਮ ਗ੍ਰੰਥ ਦੀਆਂ ਬਾਣੀਆਂ ਨੂੰ ਵੱਖ-ਵੱਖ ਕਰਨ ਬਾਰੇ ਉਹਨਾਂ ਦੀ ਰਾਏ ਵੀ ਪੁੱਛੀ। ਉਹ ਅਕਾਲ ਪੁਰਖ ਤੇ ਭਰੋਸਾ ਰੱਖਣ ਵਾਲੇ ਸਿੱਖ ਸਨ। ਉਹਨਾਂ ਨੇ ਕਿਹਾ, ਸਾਰਾ ਫੈਸਲਾ ਮੱਸਾ ਰੰਗੜ ਦੀ ਵਾਰਤਾ ਨਾਲ ਜੋੜ ਦਿੱਤਾ ਜਾਵੇ, ਅਰਥਾਤ ਜੇ ਉਹ ਮੱਸਾ ਰੰਗੜ ਦਾ ਸਿਰ ਵੱਢ ਕੇ ਲਿਆਉਣ ਵਿੱਚ ਸਫਲ ਹੋ ਗਏ ਤਾਂ ਦਸਮ ਗ੍ਰੰਥ ਦੀ ਬੀੜ ਜਿਉਂ ਦੀ ਤਿਉਂ ਰਹਿਣ ਦਿੱਤੀ ਜਾਵੇਗੀ, ਵਰਨਾ ਗੁਰੂ ਕੀ ਬਾਣੀ ਅਤੇ ਬਾਕੀ ਰਚਨਾਵਾਂ ਵੱਖ-ਵੱਖ ਕਰ ਦਿੱਤੀਆਂ ਜਾਣਗੀਆਂ। ਭਾਈ ਮਹਿਤਾਬ ਸਿੰਘ ਮੱਸੇ ਦਾ ਸਿਰ ਵੱਢ ਲਿਆਉਣ ਵਿੱਚ ਸਫਲ ਹੋ ਗਏ ਅਤੇ ਫੈਸਲੇ ਅਨੁਸਾਰ ਦਸਮ ਗ੍ਰੰਥ ਦੀ ਬੀੜ ਜਿਉਂ ਦੀ ਤਿਉਂ ਰਹਿਣ ਦਿੱਤੀ ਗਈ। ਇਸ ਫੈਸਲੇ ਤੋਂ ਸਿੱਖ ਆਚਰਣ ਅਤੇ ਵਿਸ਼ਵਾਸ ਬਾਰੇ ਬਹੁਤ ਕੁਝ ਪਤਾ ਲੱਗਦਾ ਹੈ। ਇਸ ਵੇਲੇ ਪੋਜੀਸ਼ਨ ਇਹ ਹੈ ਕਿ ਭਾਈ ਰਣਧੀਰ ਸਿੰਘ ਵਰਗੇ ਨਾਮੀ ਅਭਿਆਸੀ ਸੱਜਣ ਹਕਾਇਤਾਂ ਤੋਂ ਛੁੱਟ ਦਸਮ ਗ੍ਰੰਥ ਵਿੱਚ ਸ਼ਾਮਲ ਸਾਰੀ ਬਾਣੀ ਹਜ਼ੂਰ ਸਾਹਿਬ ਦੀ ਰਚਨਾ ਮੰਨਦੇ ਰਹੇ ਹਨ। ਦਸਮ ਗ੍ਰੰਥ ਵਿੱਚ 16 ਪ੍ਰਮੁੱਖ ਰਚਨਾਵਾਂ ਹਨ, ਅਰਥਾਤ ਜਾਪ ਸਾਹਿਬ, ਅਕਾਲ ਉਸਤਤ, ਬਚਿੱਤਰ ਨਾਟਕ, ਚੰਡੀ ਚਰਿੱਤਰ, ਉਕਤ ਬਿਲਾਸ, ਚੰਡੀ ਚਰਿੱਤਰ ਦੂਜਾ, ਵਾਰ ਭਗਉਤੀ ਜੀ ਕੀ, ਗਿਆਨ ਪ੍ਰਬੋਧ, 24 ਅਵਤਾਰ, ਬ੍ਰਹਮ ਅਵਤਾਰ, ਰੁਦਰਾਵਤਾਰ, ਸ਼ਬਦ ਹਜ਼ਾਰੇ, ਸਵਈਏ, ਸ਼ਸਤਰ ਨਾਮ ਮਾਲਾ, ਚਰਿੱਤਰੋਪਖਿਆਨ ਤੇ ਜ਼ਫਰਨਾਮਾ। ਕਈ ਇਤਿਹਾਸਕ ਗੁਰਦੁਆਰਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨਾਲ ਇਸ ਗ੍ਰੰਥ ਦਾ ਵੀ ਪ੍ਰਕਾਸ਼ ਹੁੰਦਾ ਹੈ ਅਤੇ ਇਸ ਵਿੱਚ ਰੋਜ਼ਾਨਾ ਹੁਕਮਨਾਮਾ ਵੀ ਲਿਆ ਜਾਂਦਾ ਹੈ। ਇਸ ਗ੍ਰੰਥ ਦੀ ਇੱਕ ਹੋਰ ਅਹਿਮੀਅਤ ਇਹ ਹੈ ਕਿ ਤਿੰਨ ਅੰਮ੍ਰਿਤ ਬਾਣੀਆਂ, ਅਰਥਾਤ ਜਾਪ ਸਾਹਿਬ, ਸੁਧਾ ਸਵਈਏ ਅਤੇ ਚੌਪਈ ਇਸ ਵਿੱਚ ਦਰਜ ਹਨ। ਜਾਪ ਸਾਹਿਬ ਅਕਾਲ ਪੁਰਖ ਦਾ ਸਤੋਤਰ ਹੈ। ਦਸਮ ਗ੍ਰੰਥ ਵਿੱਚ ਇਸ ਬਾਣੀ ਦਾ ਉਹੀ ਸਥਾਨ ਹੈ ਜੋ ਆਦਿ ਗ੍ਰੰਥ ਵਿੱਚ ਜਪਜੀ ਸਾਹਿਬ ਦਾ ਹੈ। ਸੁਧਾ ਸਵਈਏ ਰਾਜ ਅਭਿਮਾਨ ਅਤੇ ਧਾਰਮਿਕ ਕਰਮਕਾਂਡ ਤੋਂ ਉੱਚਾ ਉੱਠਣ ਲਈ ਵੰਗਾਰ ਹਨ ਅਤੇ ਚੌਪਈ ਅਕਾਲ ਪੁਰਖ ਦੀ ਸ਼ਰਨ ਲਈ ਮਨੁੱਖ ਦੇ ਅੰਦਰੋਂ ਉੱਠੀ ਬੇਨਤੀ ਹੈ। ਇਸ ਤਰ੍ਹਾਂ ਇਸ ਗ੍ਰੰਥ ਵਿੱਚ ਗੁਰਬਾਣੀ ਤੋਂ ਇਲਾਵਾ ਹੋਰ ਕਾਵਿ ਰਚਨਾ ਵੀ ਸ਼ਾਮਲ ਹਨ। ਭਗਤੀ ਸਾਹਿਤ ਵਿੱਚ ਕਿਸੇ ਇਸ਼ਟ ਦੇਵ ਦਾ ਛੰਦਬੱਧ ਸਰੂਪ, ਕਥਨ ਜਾਂ ਗੁਣ ਕੀਰਤ ਨੂੰ ਸਤੋਤਰ ਕਿਹਾ ਜਾਂਦਾ ਹੈ। ਉਸ ਪਰਿਭਾਸ਼ਾ ਅਤੇ ਹਜ਼ੂਰ ਦੇ ਜਾਪ ਸਾਹਿਬ ਵਿੱਚ ਇੱਕ ਬੁਨਿਆਦੀ ਫਰਕ ਹੈ। ਪਰੰਪਰਾਗਤ ਸਤੋਤਰ ਵਿੱਚ ਲਕਸ਼ ਦੇਹਧਾਰੀ ਦੇਵੀ ਜਾਂ ਦੇਵਤਾ ਹੁੰਦਾ ਹੈ, ਜਦਕਿ ਜਾਪ ਸਾਹਿਬ ਦਾ ਇੱਕੋ ਇੱਕ ਲਕਸ਼ ਉਹ ਪਾਰਬ੍ਰਹਮ ਹੈ, ਜੋ ਅਕਾਲ ਮੂਰਤ ਹੈ, ਅਜੂਨੀ ਹੈ, ਅਲੱਖ ਹੈ ਅਤੇ ਅਮਰ ਹੈ। ਇਸ ਲਈ ਇਸ ਬਾਣੀ ਨੂੰ ਸਤੋਤਰ ਕਹਿਣਾ ਹੀ ਹੋਵੇ ਤਾਂ ਅਕਾਲ ਸਤੋਤਰ ਕਿਹਾ ਜਾ ਸਕਦਾ ਹੈ। ਸਿੱਖ ਧਰਮ ਦੇ ਅਕਸਰ ਵਿਦਵਾਨਾਂ ਨੇ ਜਾਪ ਸਾਹਿਬ ਨੂੰ ਵਿਸ਼ਨੂੰ ਸਹਸਰਨਾਮ, ਜੋ ਭਾਗਵਤ ਧਰਮ ਵਿੱਚ ਕਾਬਲੇ ਜ਼ਿਕਰ ਰਚਨਾ ਹੈ, ਦੇ ਮੁਕਾਬਲੇ ਵਿੱਚ ਅਕਾਲ ਸਹਸਰਨਾਮ ਕਿਹਾ ਹੈ। ਪਰ ਇਹ ਯਾਦ ਰੱਖਣ ਵਾਲੀ ਗੱਲ ਹੈ ਕਿ ਜਾਪ ਸਾਹਿਬ ਦਾ ਵਿਸ਼ਾ ਵਸਤੂ ਅਮੂਰਤ ਪਾਰਬ੍ਰਹਮ ਹੈ ਅਤੇ ਇਸ ਨਜ਼ਰੀਏ ਤੋਂ ਜਾਪ ਸਾਹਿਬ ਨਿਰਗੁਣ ਸਾਹਿਤ ਦੇ ਵਰਗ ਦੀ ਇੱਕ ਮਹਾਨ ਰਚਨਾ ਹੈ। ਜਾਪ ਸਾਹਿਬ ਦੇ ਨਿਰਗੁਣ ਈਸ਼ਵਰ ਨੂੰ ਅਕਾਲ ਕਿਹਾ ਗਿਆ ਹੈ।
ਅਤੇ ਇਹ ਹੀ ਇੱਕ ਸ਼ਬਦ ਹੈ ਜੋ ਹਜ਼ੂਰ ਦੀ ਅਧਿਆਤਮਕ ਅਨੁਭੂਤੀ ਅਤੇ ਉਹਨਾਂ ਦੇ ਮਨ ਅੰਦਰ ਸਮਾਏ ਪਰਮਾਤਮਾ ਦਾ ਪਰਿਪੂਰਨ ਨਾਮ ਬਣ ਸਕਦਾ ਹੈ। ਉਸ ਅਕਾਲ ਨੂੰ ਹੀ ਕਲਗੀ ਵਾਲੇ ਦੀਆਂ ਹੋਰਾਂ ਬਾਣੀਆਂ ਵਿੱਚ ਵੀ ਵਾਰ-ਵਾਰ ਦੁਹਰਾਇਆ ਗਿਆ ਹੈ। ਆਪ ਨੇ ਜਾਪ ਸਾਹਿਬ ਦੀ ਪਹਿਲੀ ਪੌੜੀ ਵਿੱਚ ਹੀ ਉਸ ਅਕਾਲ ਪੁਰਖ ਨੂੰ ਪਰਿਭਾਸ਼ਿਤ ਕਰਦਿਆਂ ਫਰਮਾਇਆ ਹੈ, ਚੱਕਰ ਚਿੰਨ੍ਹ ਅਰ ਬਰਨ ਜਾਤ ਅਰ ਪਾਤ ਨ ਹਿੰਜੈ, ਰੂਪ ਰੰਗ ਅਰ ਰੇਖ ਭੇਖ ਕਉ ਕਹਿ ਨਾ ਸਕਤ ਕੈ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।